ਜਾਣਕਾਰੀ ਦਿੰਦਿਆਂ ਥਾਣਾ ਤ੍ਰਿਪੜੀ ਦੇ ਇੰਚਾਰਜ ਗੁਰਪ੍ਰੀਤ ਸਿੰਘ ਪਿੰਦਰ ਨੇ ਦੱਸਿਆ ਕਿ ਨਸ਼ਾ ਵਿਰੁੱਧ ਵਿੱਢੀ ਮੁਹਿੰਮ ਤਹਿਤ ਤ੍ਰਿਪੜੀ ਥਾਣੇ ਦੇ ਸਬ ਇੰਸਪੈਕਟਰ ਗੁਰਪਿੰਦਰ ਸਿੰਘ ਤੇ ਉਹਨਾਂ ਦੀ ਟੀਮ ਨੇ ਥਾਣਾ ਤ੍ਰਿਪੜੀ ਨੇੜੇ ਇੱਕ ਤਾਕਤਵਰ ਵਿਅਕਤੀ ਨੂੰ ਰੋਕਿਆ। ਪਟਿਆਲਾ ਦਾ ਪੁੱਡਾ ਗਰਾਊਂਡ ਚੈਕਿੰਗ ਦੌਰਾਨ ਪੂਰੇ ਵਿਅਕਤੀ ਕੋਲੋਂ 8 ਕਿਲੋ ਚੂਰਾ ਪੋਸਤ ਬਰਾਮਦ ਹੋਇਆ। ਤ੍ਰਿਪੜੀ ਥਾਣੇ ਦੀ ਪੁਲਿਸ ਵੱਲੋਂ FIR number 40 ਦਰਜ ਕੀਤੀ ਗਈ, ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ। ਅਦਾਲਤ ਵਿੱਚ ਪੇਸ਼ ਕਰਕੇ ਉਸਦਾ ਰਿਮਾਂਡ ਲਿਆ ਗਿਆ। ਇਸ ਦੌਰਾਨ ਗੱਲਬਾਤ ਕੀਤੀ ਗਈ ਤਾਂ ਮੀਡੀਆ 'ਚ ਕਿਹਾ ਗਿਆ ਕਿ ਗੁੰਮ ਹੈ, ਇਸ ਦੀ ਜਾਂਚ ਕੀਤੀ ਜਾ ਰਹੀ ਸੀ। ਹੈਰਾਨ ਹਾਂ ਕਿ ਇਹ ਵਿਅਕਤੀ ਭੁੱਕੀ ਲਿਆ ਕੇ ਕਿਸ ਨੂੰ ਸਪਲਾਈ ਕਰਦਾ ਸੀ। ਦੋਸ਼ੀ ਦੀ ਗੱਲ ਕਰੀਏ ਤਾਂ ਦੋਸ਼ੀ ਦਾ ਇੱਕ ਭਰਾ ਪਹਿਲਾਂ ਹੀ ਪਟਿਆਲਾ ਸੈਂਟਰਲ ਸੁਧਾਰ ਜੇਲ੍ਹ ਵਿੱਚ ਸਜ਼ਾ ਕੱਟ ਰਿਹਾ ਹੈ। ਭਵਿੱਖ ਵਿੱਚ ਹੋਰ ਖੁਲਾਸੇ ਵੀ ਹੋ ਸਕਦੇ ਨੇ।
ਭਾਜੀ, ਇੱਕ FIR number 40 ਦਰਜ ਕੀਤੀ ਹੈ, ਮਾਮਲਾ ਕੀ ਹੈ?
ਇਹ ਜੀ ਕੱਲ ਕਰੀਬ 2 ਵਜੇ ਸਾਡੇ ਸਬ ਇੰਸਪੈਕਟਰ ਗੁਰਪਿੰਦਰ ਸਿੰਘ ਉਹ ਜਿਹੜੇ ਤਲਾਸ਼ ਕਰ ਰਹੇ ਸੀ ਸ਼ੱਕੀ ਪੁਰਸ਼ਾਂ ਦੀ, ਨਾਲ ਪੈਟਰੋਲਿੰਗ ਕਰ ਰਹੇ ਸੀ। ਜਦੋਂ ਇਹ ਕੋਹਲੀ ਸਵੀਟਸ ਤੋਂ ਪੁੱਡਾ ਗਰਾਊਂਡ ਵੱਲ ਗਏ ਤਾਂ ਉੱਥੇ ਬਿੰਦਰਾ ਕਲੋਨੀ ਦੇ ਸਾਹਮਣੇ ਇੱਕ ਰੈੱਡ ਰੰਗ ਦੀ, ਰੈੱਡ ਕਲਰ ਦੀ ਐਕਟਿਵਾ ਜਿਹੜੀ, ਉਹਦੇ 'ਤੇ ਇੱਕ ਸ਼ੱਕੀ ਬੰਦਾ ਨੂੰ ਦਿਖਾਈ ਦਿੱਤਾ। ਜਦੋਂ ਉਹ ਇੱਕਦਮ ਰੁਕ ਗਿਆ ਤਾਂ ਉਹਨੇ ਉਹਦੇ ਜਿਹੜਾ ਅੱਗੇ ਪੈਰਾਂ 'ਚੋਂ ਬੋਰਾ ਗਿਰਿਆ ਤੇ ਬੋਰੇ ਦੇ ਵਿੱਚ ਉਹਦੇ ਭੁੱਕੀ ਸੀ, ਪੋਪੀ ਹਸਕ। ਸੋ ਇਹਨਾਂ ਨੇ ਰਾਉਂਡ ਅਪ ਕਰਕੇ ਉਹਨੂੰ ਜਦੋਂ ਉਹਦੀ ਤਲਾਸ਼ੀ ਲਈ, ਸਾਰਾ ਚੈੱਕ ਕੀਤਾ ਤਾਂ ਕਰੀਬ 8 ਕਿਲੋ ਭੁੱਕੀ ਉਹਦੇ ਕੋਲ ਜਿਹੜੀ ਆ ਸਾਨੂੰ ਰਿਕਵਰ ਹੋਈ ਆ।
ਕੁਝ ਬੰਦੇ ਦਾ ਪਤਾ ਲੱਗਿਆ ਸਰ, ਕਿੱਥੇ ਦਾ ਹੈ ਤੇ ਬੈਕਗ੍ਰਾਉਂਡ ਕੀ ਹੈ ਇਹਦਾ?
ਹਾਂਜੀ, ਇਹਦਾ ਨਾਮ ਗੱਬਰ ਆ ਜੀ। ਗੱਬਰ, ਇਹਦਾ ਫੁੱਲ ਨੇਮ ਵੀ ਗੱਬਰ ਹੀ ਕਹਿੰਦੇ ਇਹਨੂੰ ਸਾਰੇ, ਤੇ ਇਹਦੇ ਫਾਦਰ ਦਾ ਨਾਮ ਹੈਗਾ ਗੁਰਬਖਸ਼ ਚੌਹਾਨ ਤੇ ਇਹ ਹੀਰਾ ਨਗਰ ਰਹਿੰਦਾ, ਪਿੱਛੋਂ ਇਹ ਯੂਪੀ ਦਾ ਰਹਿਣ ਵਾਲਾ।
ਕੁਝ ਪਤਾ ਲੱਗਿਆ ਸਰ, ਇਹ ਕਿੱਥੋਂ ਦੀ ਲਿਆ ਰਿਹਾ ਸੀ, ਕਿ ਸੇਵਨ ਵੀ ਕਰਦਾ ਸੀ ਜਾਂ ਵੇਚਦਾ ਸੀ, ਕੀ ਹੈ?
ਇਹਦਾ ਇੱਕ ਭਰਾ ਜੇਲ੍ਹ 'ਚ ਹੈ ਜੀ। ਇਹ ਜਦੋਂ ਇਹਨਾਂ ਕੋਲ ਗੱਡੀਆਂ ਵੀ ਹੈਗੀਆਂ, ਪਿੱਛੇ ਜਾਂਦੇ ਆ ਉੱਥੋਂ ਐਮਪੀ ਚੋਂ ਜਾਂ ਉੱਧਰੋਂ ਲੈ ਕੇ ਆਉਂਦੇ ਆ, ਅੱਗੇ ਫਿਰ ਬਹਾਦਰਗੜ੍ਹ ਜਾਂ ਇੱਧਰ ਪਟਿਆਲੇ ਜਾਂ ਜਿੱਥੇ ਵੀ ਇਹਨਾਂ ਨੂੰ ਕੋਈ ਲੱਗੇ, ਉਸ ਹਿਸਾਬ ਨਾਲ ਵੇਚੀ ਜਾਂਦੇ।
ਇਹਦੇ ਖਿਲਾਫ ਪਹਿਲਾਂ ਵੀ ਪਰਚੇ ਦਰਜ ਹੈ ਕੋਈ ਸਰ?
ਨਹੀਂ, ਇਹਦਾ ਭਰਾ ਦੇ ਖਿਲਾਫ ਆ, ਇਹਦੇ ਫਿਲਹਾਲ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।